ਛੁੱਟੀਆਂ ਚੱਲ ਰਹੀਆਂ ਕੈਨੇਡਾ ਦੇ ਵਿੱਚ ਤੇ ਜਿਹੜੀਆਂ ਫੈਮਲੀਆਂ ਹੁਣ ਆ ਰਹੀਆਂ ਵੱਖੋ ਵੱਖਰੀ ਘੁੰਮਣ, ਹਨਾ। ਤੇ ਅੱਜ Lake wilcox ਤੇ ਆ ਤੇ ਲੇਕ ਪਈ ਹੈ ਜੰਮੀ ਤੇ ਮੈਂ ਲੇਕ ਦੇ ਵਿਚਾਲੇ ਖੜ੍ਹਾ। ਕੰਮ ਧੰਦੇ ਦੇ ਵਿੱਚ ਨਹੀਂ ਜਾਇਆ ਜਾਂਦਾ ਇੰਨਾ, ਕਿਉਂਕਿ ਦੇਸ਼ ਬਹੁਤ ਜ਼ਿਆਦਾ ਬਿਜੀ ਹੈ ਇਹ। ਬੰਦਾ ਛੁੱਟੀਆਂ 'ਚ ਕਿਤੇ ਨਾ ਕਿਤੇ ਜਾ ਸਕਦਾ। ਭਾਰ ਤਾਂ ਸੁੱਖ ਨਾਲ ਹੈਗਾ ਕੁਆਂਟਲ ਸਵਾ ਕੁਆਂਟਲ। ਡਰ ਜਿਹਾ ਵੀ ਲੱਗਦਾ ਵੀ ਹੋਰ ਨਾ ਕਿਤੇ ਪਾਸੇ ਬਰਫ਼ ਦੀ ਪੇਪੜੀ ਜਿਹੀ ਬਹਿ ਪਏ ਲੇਕ ਦੇ ਵਿੱਚ, ਚੁੱਭੀ ਲੱਗ ਜੇ, ਨਿਕਲਿਆ ਵੀ ਨਹੀਂ ਜਾਣਾ। ਤੇ ਪਰ ਆਈਂ ਆ ਵੀ ਲੋਕ ਇੱਥੇ ਕੋਈ ਸਕੇਟਿੰਗ ਕਰਦਾ ਫਿਰਦਾ ਤੇ ਕੋਈ ਕੁਛ, ਲੋਕ ਆਪਦਾ ਯਾਨੀ ਕਿ ਘੁੰਮ ਫਿਰ ਰਹੇ ਆ। ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ। ਸ਼ਹੀਦੀ ਦਿਹਾੜਿਆਂ ਦਾ ਵੀ ਮਨ ਦੇ ਵਿੱਚ ਬਹੁਤ ਜ਼ਿਆਦਾ ਆਪਣੇ ਹੈਗਾ ਵੀ ਸਾਡੇ ਗੁਰੂ ਸਾਹਿਬਾਨਾਂ ਨੇ ਸਾਡੇ ਲਈ ਕੁਰਬਾਨੀ ਕੀਤੀਆਂ। ਜਿਹੜੀ ਮਨੋਦਸ਼ਾ ਨਾਲ ਸਾਡੇ ਲਈ ਉਹਨਾਂ ਨੇ, ਗੁਰੂ ਸਾਹਿਬਾਨਾਂ ਨੇ ਸਾਡੇ ਲਈ ਕੁਰਬਾਨੀ ਕੀਤੀਆਂ, ਆਪਾਂ ਉਹ ਚੀਜ਼ ਤੇ ਵੀ ਖਰੇ ਉਤਰ ਸਕੀਏ, ਹਨਾ। ਇਹ ਵੀ ਮਨ ਦੇ ਵਿੱਚ ਹੈਗਾ। ਕਿਸੇ ਦਾ ਮਾੜਾ ਨਾ ਕਰੋ, ਕਿਸੇ ਨੂੰ ਕੋਈ ਮੰਨ ਲਓ ਵੀ ਦੁੱਖ ਨਾ ਪਹੁੰਚਾਓ, ਹਨਾ। ਇਹ ਚੀਜ਼ ਦਾ ਵੀ ਗੁਰੂ ਸਾਹਿਬਾਨਾਂ ਦੇ ਅਨੁਸਾਰ ਚੱਲਣ ਦੀ ਕੋਸ਼ਿਸ਼ ਕਰੀਦੀ ਆ। ਤੇ ਵਿੱਚੋਂ ਚਲੋ ਜਿਹੋ ਜਿਹਾ ਫਿਰ ਮਾਹੌਲ ਚਾਲ, ਉਹਦੇ ਹਿਸਾਬ ਨਾਲ ਆਪਾਂ ਨੂੰ ਦੇਸ਼ ਦਾ ਮਾਹੌਲ ਚਾਲ ਆ, ਫਿਰ ਉਵੇਂ ਵੀ ਕਰਨਾ ਪੈਂਦਾ। ਮੈਂ ਕਿਹਾ ਵੀ ਤੁਰ ਕੇ ਵੇਖਦੇ ਲੇਕ ਦੇ ਉੱਤੇ, ਕਿਤੇ ਤੁਰੇ ਨਹੀਂ ਸੀ ਜੰਮੀ ਵੀ ਲੇਕ ਤੇ। ਲੇਕ ਤੇ ਕੀ, ਕਿਤੇ ਲੇਕ ਵੇਖੀ ਵੀ ਨਹੀਂ ਸੀਗੀ ਜਦੋਂ ਇੱਥੇ ਰਹਿੰਦੇ ਸੀਗੇ। ਕੰਮ ਧੰਦੇ ਹੀ ਇਹੋ ਜਿਹੇ ਸੀਗੇ, ਕਿਤੇ ਜਾਇਆ ਨਹੀਂ ਜਾਂਦਾ ਸੀਗਾ। ਇਹ ਵੀ ਦੇਸ਼ ਬਹੁਤ ਜ਼ਿਆਦਾ ਬਿਜ਼ੀ ਹੈ, ਇੱਥੇ ਜਮਾਂ ਹੀ ਨਿਕਲਿਆ ਜਾਂਦਾ। ਪਰ ਗੱਲ ਇਉਂ ਆ ਵੀ ਆਪਾਂ ਨੂੰ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢਣਾ ਪੈਂਦਾ ਕਿਸੇ ਵੀ ਪਾਸੇ ਜਾਣ ਦੇ ਲਈ, ਹਨਾ। ਨਾ ਤਾਂ ਬੰਦੇ ਦੀਆਂ ਟੈਨਸ਼ਨਾਂ ਮੁੱਕਣੀਆਂ, ਨਾ ਸਾਡੇ ਕੰਮ ਧੰਦੇ ਮੁੱਕਣੇ ਆ, ਤੇ ਇਹਦੇ ਵਿੱਚ ਹੀ ਚੀਜ਼ਾਂ ਮੈਨੇਜ ਕਰਨੀਆਂ ਪੈਣੀਆਂ ਸਾਰੀਆਂ। ਸੋ ਜਿੰਨਾ ਵੀ ਆਪਣਾ ਵਿੱਤ ਪੈਂਦਾ, ਉਸ ਹਿਸਾਬ ਨਾਲ ਜਾਣਾ ਚਾਹੀਦਾ। ਕੰਮ ਧੰਦੇ ਵੀ ਠੋਕ ਕੇ ਕਰਨੇ ਚਾਹੀਦੇ। ਜਿਹੜਾ ਟਾਈਮ ਕੰਮ ਦਾ, ਉਦੋਂ ਪੂਰਾ ਕੰਮ ਧੰਦਾ ਕਰੋ। ਜਦੋਂ ਕਿਤੇ ਟਾਈਮ ਨਿਕਲਦਾ, ਉਦੋਂ ਆਪਦਾ ਪਰਿਵਾਰ ਸਮੇਤ ਕਿਤੇ ਜਾਓ ਆਓ, ਹਨਾ। ਟਾਈਮ ਹਰ ਇੱਕ ਚੀਜ਼ ਦਾ ਆਉਂਦਾ। ਇੱਥੇ ਕੰਮ ਧੰਦਾ ਕੀਤਾ ਸੀ 14-15 ਸਾਲ, ਸਿਰਫ ਘਰ ਤੋਂ ਦੁਕਾਨ, ਦੁਕਾਨ ਤੋਂ ਘਰੇ ਕੰਮ ਧੰਦਾ ਕੀਤਾ। ਇੱਥੇ ਵੀ ਚਲੋ ਕੰਮ ਕਰ ਰਹੇ ਆ, ਪਰ ਇੱਥੇ ਵਿੱਚ ਆਈਂ ਵੀ ਸਾਨੂੰ ਟਾਈਮ, ਕਈ ਵਾਰੀ ਬੰਦੇ ਨੂੰ ਟਾਈਮ ਮਿਲ ਜਾਂਦਾ, ਜਾਣਾ ਚਾਹੀਦਾ, ਘੁੰਮਣਾ ਫਿਰਨਾ ਚਾਹੀਦਾ। ਸੋ ਪ੍ਰਮਾਤਮਾ ਬਾਈ ਜੀ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰੇ, ਹਨਾ, ਸਾਰਿਆਂ ਨੂੰ ਤਰੱਕੀਆਂ ਬਖਸ਼ੇ। ਸਾਰੇ ਵੀਰ ਭਰਾ ਦਾ ਜਿਹੜਾ ਵੀ ਕਿਸੇ ਦਾ ਮੋਟਿਵ ਆ ਪੂਰਾ ਹੋਵੇ, ਹਰ ਇੱਕ ਦਾ ਸੁਪਨਾ ਪੂਰਾ ਹੋਵੇ। ਕਿਸੇ ਦਾ ਘੁੰਮਣ ਦਾ, ਕਿਸੇ ਦਾ ਕੁਛ ਬਣਨ ਦਾ, ਕਿਸੇ ਦਾ ਕੁਛ ਬਣਨ ਦਾ, ਜ਼ਰੂਰ ਪੂਰਾ ਹੋਵੇ। ਠੀਕ ਆ ਬਾਈ ਜੀ, ਠੰਡ ਬਹੁਤ ਆ ਤੇ ਫੋਨ ਹੱਥ 'ਚ ਨਹੀਂ ਫੜਿਆ ਜਾਂਦਾ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।